ਹਾਂ ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਧਿਆਏ 8 ਦੇ ਉੱਤੇ ਪਹੁੰਚ ਗਏ, ਜਿਹਦੇ ਵਿੱਚ ਬੇਟਾ ਇਹਦਾ ਨਾਮ ਹੈਗਾ ਪਰਿਮਾਪ ਅਤੇ ਖੇਤਰਫਲ। ਤੇ ਇਹਦੇ ਵਿੱਚ ਬੇਟਾ ਪਹਿਲਾਂ ਆਪਾਂ ਵਰਗ ਬਾਰੇ ਗੱਲ ਕਰ ਚੁੱਕੇ ਹਾਂ। ਦੋ ਹੀ ਆਕ੍ਰਿਤੀਆਂ ਤੁਹਾਡੇ ਪੰਜਵੀਂ ਦੇ ਸਿਲੇਬਸ 'ਚ ਆਉਂਦੀ, ਇੱਕ ਆਉਂਦੀ ਹੈ ਆਇਤ। ਤਾਂ ਬੇਟਾ ਆਇਤਾਕਾਰ ਆਕ੍ਰਿਤੀ ਬਾਰੇ ਪਹਿਲੀਆਂ ਕਲਾਸਾਂ 'ਚ ਵੀ ਆਪਾਂ ਗੱਲ ਕੀਤੀ ਹੋਈ ਹੈ। ਆਇਤ ਕੀ ਹੁੰਦੀ ਹੈ ਬੇਟਾ? ਇਹ ਜਿਵੇਂ ਇੱਕ ਲੰਬਾਈ ਹੁੰਦੀ ਹੈ ਤੇ ਇੱਕ ਇਹਦੀ ਚੌੜਾਈ ਹੁੰਦੀ ਹੈ, ਠੀਕ ਹੈ ਬੇਟਾ। ਆਹਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ। ਆਹ ਲੰਬਾਈ ਹੋ ਗਈ ਬੇਟਾ ਤੇ ਆਹ ਚੌੜਾਈ ਹੋ ਗਈ। ਚਾਰ ਭੁਜਾਵਾਂ, ਹਰ ਭੁਜਾ ਦੂਜੀ ਭੁਜਾ ਤੇ 90 ਡਿਗਰੀ ਦਾ ਕੋਣ ਬਣਾਉਂਦੀ ਹੈ। ਚੇਤੇ ਰੱਖਣਾ, ਆਇਤ ਦੀ ਇਹ ਕੰਡੀਸ਼ਨ ਹੁੰਦੀ ਹੈ, ਠੀਕ ਹੈ ਪੁੱਤ। ਆਹ ਲੰਬਾਈ, ਜੇ ਆਹ ਲੰਬਾਈ ਹੈ ਤੇ ਆਹ ਭੁਜਾ ਤੇ ਆਹ ਭੁਜਾ ਬਰਾਬਰ ਹੋਣਗੀਆਂ। ਆਹ ਵੀ ਲੰਬਾਈ ਹੋ ਗਈ ਹੈ ਨਾ, ਤੇ ਆਹ ਚੌੜਾਈ ਹੈ ਤੇ ਇੱਧਰ ਆਹ ਵੀ ਚੌੜਾਈ ਹੋਊਗੀ, ਠੀਕ ਹੈ ਪੁੱਤ। ਹੁਣ ਤੁਹਾਨੂੰ ਬੇਟਾ ਜਿਹੜਾ ਸਵਾਲ ਪੁੱਛੂਗਾ ਇਹਦੇ ਵਿੱਚ, ਉਹ ਇੱਕ ਤਾਂ ਘੇਰੇ ਬਾਰੇ ਪੁੱਛੂਗਾ, ਠੀਕ ਹੈ। ਘੇਰਾ ਕੀ ਹੁੰਦਾ? ਚਾਰ ਦੀਵਾਰੀ ਦਾ ਜੋੜ, ਠੀਕ ਹੈ ਬੇਟਾ। ਤਾਂ ਘੇਰੇ ਦਾ ਸੂਤਰ ਜਾਂ ਘੇਰਾ ਜਾਂ ਪਰਿਮਾਪ, ਪਰਿਮਾਪ ਇੱਕੋ ਹੀ ਗੱਲ ਹੈ, ਠੀਕ ਹੈ। ਭਾਵੇਂ ਘੇਰਾ ਕਹਿ ਦੇਵੇ ਜਾਂ ਪਰਿਮਾਪ ਕਹਿ ਦੇਵੇ, ਤਾਂ ਇਹ ਚਾਰ ਦੀਵਾਰੀ ਦੇ ਤੋਂ ਹੀ ਗੱਲ ਕਰਦਾ ਪਿਆ, ਠੀਕ ਹੈ। ਤਾਂ ਘੇਰੇ ਦਾ ਸੂਤਰ ਕੀ ਹੁੰਦਾ ਬੇਟਾ? ਚਾਰੇ ਭੁਜਾਵਾਂ ਦਾ ਜੋੜ ਲਿਖਾਂਗੇ, ਠੀਕ ਹੈ ਪੁੱਤ। ਆਹ ਲੰਬਾਈਆਂ ਦੋ ਹੋ ਗਈਆਂ, ਠੀਕ ਹੈ। ਜਾਂ ਤਾਂ ਤੁਸੀਂ ਇਹਨੂੰ ਇਦਾਂ ਲਿਖ ਲਓ, ਲੰਬਾਈ ਜਮਾ ਲੰਬਾਈ, ਦੋ ਲੰਬਾਈਆਂ ਹੋ ਗਈਆਂ ਨਾ ਪੁੱਤ, ਤੇ ਚੌੜਾਈਆਂ ਵੀ ਦੋ ਹੋ ਗਈਆਂ। ਆ ਵੀ ਭੁਜਾ ਇੱਕੋ ਜਿਹੀ, ਆ ਵੀ ਇੱਕ ਵਾਰੀ, ਜਮਾ ਚੌੜਾਈ ਜਮਾ ਚੌੜਾਈ, ਠੀਕ ਹੈ ਪੁੱਤ। ਹੁਣ ਲੰਬਾਈ ਜਮਾ ਲੰਬਾਈ ਨੂੰ ਅਸੀਂ ਦੋ ਲੰਬਾਈ ਲਿਖ ਸਕਦੇ ਹਾਂ ਪੁੱਤ। ਇਹ ਅਸੀਂ ਲਿਖ ਲਾਂਗੇ ਦੋ ਲੰਬਾਈ ਜਮਾ ਚੌੜਾਈ ਜਮਾ ਚੌੜਾਈ ਨੂੰ ਦੋ ਚੌੜਾਈ ਲਿਖ ਸਕਦੇ ਹਾਂ ਪੁੱਤ, ਠੀਕ ਹੈ ਪੁੱਤ। ਤਾਂ ਹੁਣ ਬੇਟਾ ਇਹਨਾਂ ਦੇ ਵਿੱਚੋਂ ਅਸੀਂ ਦੂਆ ਸਾਂਝਾ ਕੱਢ ਲੈਂਦੇ ਹਾਂ। ਤੁਹਾਨੂੰ ਫਾਰਮੂਲਾ ਬਣਾਉਣਾ ਸਿਖਾਉਣਾ ਪਿਆ ਆ, ਘਬਰਾ ਨਹੀਂ ਜਾਣਾ ਬੇਟਾ, ਹੌਲੀ ਹੌਲੀ ਅਭਿਆਸ ਕਰੋਗੇ ਤਾਂ ਫਿਰ ਤੁਸੀਂ ਸਮਝ ਕੇ ਕਰੋਗੇ, ਤੁਹਾਨੂੰ ਸਵਾਲ ਬੜੇ ਸੌਖੇ ਲੱਗਣਗੇ। ਤਾਂ ਦੂਆ ਬੇਟਾ ਜਦੋਂ ਅਸੀਂ ਸਾਂਝਾ ਕੱਢ ਲੈਂਦੇ ਆ ਤਾਂ ਇਹ ਤੁਹਾਡਾ ਫਾਰਮੂਲਾ ਬਣ ਗਿਆ, 2 ਬਰੈਕਟ ਸ਼ੁਰੂ, ਲੰਬਾਈ ਜਮਾ ਚੌੜਾਈ। ਲਓ ਬੇਟਾ, ਤੁਹਾਨੂੰ ਫਾਰਮੂਲਾ ਸਮਝਾਤਾ। ਅੱਗੇ ਆਪਾਂ ਸਵਾਲ ਕਰਾਂਗੇ, ਫਿਰ ਇਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਤੁਸੀਂ ਘਬਰਾ ਨਹੀਂ ਜਾਣਾ, ਹੁਣ ਸਿਰਫ ਧਿਆਨ ਦੇ ਨਾਲ ਇਹਨੂੰ ਦੇਖ ਲਓ, ਠੀਕ ਹੈ। ਤਾਂ ਇਹ ਕਾਹਦਾ ਸੂਤਰ ਆ ਗਿਆ? ਘੇਰੇ ਦਾ ਜਾਂ ਪਰਿਮਾਪ ਦਾ, ਠੀਕ ਹੈ। ਇੱਕ ਬੇਟਾ ਘੇਰਾ ਤੇ ਇੱਕ ਇਹਦੇ ਵਿੱਚ ਤੁਹਾਨੂੰ ਪੁੱਛੂਗਾ ਖੇਤਰਫਲ। ਖੇਤਰਫਲ ਜਿਵੇਂ ਆਪਾਂ ਉਹਦਾ ਕੱਢਿਆ ਸੀਗਾ ਵਰਗ ਦਾ।
ਤਾਂ ਖੇਤਰਫਲ ਬਰਾਬਰ ਬੇਟਾ ਇਹਦੀ ਭੁਜਾ, ਇਹਦੇ ਵਿੱਚ ਸੀ ਭੁਜਾ ਗੁਣਾ ਭੁਜਾ, ਇਹਦੇ ਵਿੱਚ ਲੰਬਾਈ ਗੁਣਾ ਚੌੜਾਈ, ਠੀਕ ਹੈ। ਤਾਂ ਲੰਬਾਈ ਗੁਣਾ ਚੌੜਾਈ, ਠੀਕ ਹੈ। ਤਾਂ ਇਹ ਬੇਟਾ ਵਰਗ ਯੂਨਿਟਾਂ ਦੇ ਵਿੱਚ ਉੱਤਰ ਆਊਗਾ, ਵਰਗ ਯੂਨਿਟਾਂ ਦੇ ਵਿੱਚ। ਜੇ ਇਹ ਮੀਟਰਾਂ ਦੇ ਵਿੱਚ ਹੈ ਤਾਂ ਉੱਤਰ ਵਰਗ ਮੀਟਰ, ਵਰਗ ਯੂਨਿਟਾਂ ਦੇ ਵਿੱਚ ਉੱਤਰ ਆਉਂਦਾ ਖੇਤਰਫਲ ਦਾ। ਧਿਆਨ ਰੱਖਣਾ ਹੈ ਪੁੱਤ, ਠੀਕ ਹੈ। ਮੇਰਾ ਖਿਆਲ ਹੈ ਵਰਗ ਦੇ ਬਾਰੇ ਵੀ ਪਤਾ ਲੱਗ ਗਿਆ ਤੁਹਾਨੂੰ ਪੁੱਤ, ਤੇ ਆਇਤ ਦੇ ਬਾਰੇ ਵੀ ਪਤਾ ਲੱਗ ਗਿਆ। ਇਸ ਤਰ੍ਹਾਂ ਚੌਰਸ ਡੱਬੇ ਵਰਗੀ ਆਕ੍ਰਿਤੀ ਆ ਵਰਗ ਹੁੰਦਾ ਜਿਹਦੀਆਂ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ, ਆ ਆਇਤ ਹੁੰਦਾ, ਆਇਤ 'ਚ ਇੱਕ ਲੰਬਾਈ ਹੁੰਦੀ ਹੈ, ਇੱਕ ਚੌੜਾਈ ਹੁੰਦੀ ਹੈ। ਹਰ ਭੁਜਾ ਦੂਜੀ ਭੁਜਾ ਦੇ ਉੱਤੇ 90 ਡਿਗਰੀ ਦਾ ਕੋਣ ਬਣਾਉਂਦੀ ਹੈ, ਲੰਬ ਰੂਪ ਵਿੱਚ ਪਈ ਹੁੰਦੀ ਹੈ, ਠੀਕ ਹੈ ਬੇਟਾ। ਤਾਂ ਇਹ ਬੇਟਾ ਦੋ ਆਕ੍ਰਿਤੀਆਂ ਸੀ ਜਿਹਦੇ ਬਾਰੇ ਆਪਾਂ ਗੱਲ ਕਰ ਲਈ। ਹੁਣ ਬੇਟਾ ਆਪਾਂ ਇਹਦੇ ਜਿਹੜੇ ਸਵਾਲ ਆ ਉਹ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਬਸ ਹੁਣ ਕੁਝ ਵੀ ਨਹੀਂ ਰਹਿ ਗਿਆ। ਜੇ ਤੁਸੀਂ ਆਹ ਗੱਲਾਂ ਸਮਝ ਗਏ ਤਾਂ ਸਮਝ ਲਓ ਸਾਰਾ ਚੈਪਟਰ ਸਮਝ ਗਏ, ਠੀਕ ਹੈ ਬੇਟਾ। ਹੁਣ ਆਪਾਂ ਸਵਾਲ ਅਗਲੀ ਵੀਡੀਓ 'ਚ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।